ਪਾਵਰ ਲਿਫਟਿੰਗ ਕਿਸ ਤਰੀਕੇ ਦਾ ਸਫ਼ਰ ਰਿਹਾ ਤੁਹਾਡਾ?
ਪਿਛਲੇ ਦਸ ਸਾਲ ਤੋਂ ਲਗਾਤਾਰ ਗੇਮ ਕਰਦੇ ਨੂੰ, ਪ੍ਰੈਕਟਿਸ ਕਰਦੇ ਨੂੰ ਹੋ ਗਿਆ।
ਹੂੰ।
ਠੀਕ ਹੈ, ਇਹਨਾਂ ਦਸਾਂ ਸਾਲਾਂ ਵਿੱਚ ਮੈਂ ਡਿਸਟ੍ਰਿਕਟ ਲੈਵਲ ਦੇ, ਸਟੇਟ ਲੈਵਲ ਦੇ, senior state, junior state, senior national, junior national, all India interuniversity, inter college ਸਾਰੇ ਮੈਡਲ ਜਿੱਤੇ। Asian Pacific power lifting champion ਹੋਏ, ਜਿੱਥੇ ਮੇਰੇ ਤਿੰਨ ਮੈਡਲ ਆਏ, ਜਿਨ੍ਹਾਂ ਵਿੱਚ ਦੋ ਗੋਲਡ, ਇੱਕ ਬ੍ਰਾਊਨਜ਼ ਹੈ।
ਹੂੰ। ਸਫ਼ਰ ਕਿਵੇਂ ਸ਼ੁਰੂ ਹੋਇਆ ਵੀ ਜਦੋਂ ਸ਼ੁਰੂਆਤੀ ਦਿਨ ਸੀਗੇ, ਕਿਵੇਂ ਜਜ਼ਬਾ ਆਇਆ ਕਿ ਪਾਵਰ ਲਿਫਟਿੰਗ ਹੀ ਕਰਨੀ ਹੈ?
ਜੀ। ਪਹਿਲਾਂ ਸ਼ੁਰੂ ਸ਼ੁਰੂ ਵਿੱਚ ਇੱਦਾਂ ਸੀਗਾ ਕਿ ਲੋਕਲ ਕਲੱਬਾਂ ਵਿੱਚ, ਜਿੰਮ ਵਗੈਰਾ ਵਿੱਚ ਕੰਪੀਟੀਸ਼ਨ ਖੇਡੀਦੇ ਸੀਗੇ। ਹੌਲੀ ਹੌਲੀ ਅਸੀਂ ਕੋਚਾਂ ਦੀ ਨਿਗਾਹ 'ਚ ਆ ਗਏ, ਫਿਰ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ, ਜਿਵੇਂ ਕਿ ਮੇਰੇ ਉਸਤਾਦ ਨੇ ਸਰਦਾਰ ਜਸਪ੍ਰੀਤ ਸਿੰਘ ਗੁਰਾਇਆ ਜੀ।
ਬਾਈ ਜੀ, ਕਿਵੇਂ ਦਾ ਲੱਗਦਾ ਵੀ ਜਦੋਂ ਇੰਨੀਆਂ ਕੰਟਰੀਆਂ ਦੇ ਵਿੱਚ ਆਪਾਂ ਇੱਕ ਇੰਡੀਆ ਨੂੰ ਰੀਪ੍ਰਜੈਂਟ ਕਰਦੇ ਹਾਂ, Punjab ਜਾ ਕੇ ਰੀਪ੍ਰਜੈਂਟ ਕਰਦੇ ਹਾਂ, ਵੀ ਕਿਹੋ ਜਿਹਾ ਮਹਿਸੂਸ ਹੁੰਦਾ ਉਸ ਸਮੇਂ ਦੇ ਉੱਤੇ, ਵੀ ਮਤਲਬ ਪ੍ਰਾਊਡ ਮੂਮੈਂਟ ਜਿੱਦਾਂ ਕਹਿ ਸਕਦੇ ਆਪਾਂ?
ਜੀ ਬਿਲਕੁਲ ਜੀ। ਜਦੋਂ ਕਹਿ ਦਿੰਦੇ ਨੇ ਕਿ next lifter Sarabjit Singh from India, ਉਹ ਜਦੋਂ ਬੋਲਦੇ ਨੇ ਕਿ ਫਰੋਮ ਇੰਡੀਆ, ਤੇ ਮਨ ਨੂੰ ਉਦੋਂ ਹੀ ਬੜੀ ਖੁਸ਼ੀ ਹੁੰਦੀ ਹੈ ਕਿ ਨਾਲ ਕੰਟਰੀ ਨੂੰ ਰਿਪਰੈਜ਼ੈਂਟ ਕਰ ਰਹੇ ਆ ਤੇ ਕੰਟਰੀ ਦਾ ਨਾਮ ਬੋਲ ਰਹੇ ਆ।
ਹੂੰ। ਹੂੰ। ਅੱਜ ਸਾਡੇ ਨਾਲ ਵਰਲਡ ਚੈਂਪੀਅਨ ਸਰਬਜੀਤ ਸਿੰਘ ਰੰਧਾਵਾ ਜੀ ਮੌਜੂਦ ਨੇ, ਜੋ ਕਿ ਪਾਵਰ ਲਿਫਟਿੰਗ ਦੇ ਵਿੱਚ ਕਾਫੀ ਜ਼ਿਆਦਾ ਮੈਡਲ ਜਿੱਤ ਚੁੱਕੇ ਨੇ ਤੇ ਇੰਟਰਨੈਸ਼ਨਲ ਲੈਵਲ ਤੇ ਜਿੱਤ ਚੁੱਕੇ ਨੇ। ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ ਸਿਟੀ ਹੈਡਲਾਈਨਸ ਤੇ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਬਹੁਤ ਬਹੁਤ।
ਬਾਈ ਜੀ। ਬਾਈ ਜੀ, ਸਭ ਤੋਂ ਪਹਿਲਾਂ ਮੈਨੂੰ ਦੱਸੋ ਪਾਵਰ ਲਿਫਟਿੰਗ ਕਿਸ ਤਰੀਕੇ ਦਾ ਸਫ਼ਰ ਰਿਹਾ ਤੁਹਾਡਾ ਵੀ ਵਰਲਡ ਚੈਂਪੀਅਨ ਤੱਕ ਪਹੁੰਚਣ ਵਾਲਾ?
ਜੀ। ਦੇਖੋ, ਮੈਨੂੰ ਪਿਛਲੇ ਦਸ ਸਾਲ ਤੋਂ ਲਗਾਤਾਰ ਗੇਮ ਕਰਦੇ ਨੂੰ, ਪ੍ਰੈਕਟਿਸ ਕਰਦੇ ਨੂੰ ਹੋ ਗਿਆ।
ਹੂੰ।
ਠੀਕ ਹੈ, ਇਹਨਾਂ ਦਸਾਂ ਸਾਲਾਂ ਵਿੱਚ ਮੈਂ ਡਿਸਟ੍ਰਿਕਟ ਲੈਵਲ ਦੇ, ਸਟੇਟ ਲੈਵਲ ਦੇ, senior state, junior state, senior national, junior national, all India interuniversity, inter college ਸਾਰੇ ਮੈਡਲ ਜਿੱਤੇ ਹੋਏ ਨੇ।
ਹੂੰ।
ਠੀਕ ਹੈ ਜੀ। ਬਕਾਇਦਾ ਮੇਰੀ ਸਪੋਰਟਸ ਡਿਪਾਰਟਮੈਂਟ ਆਫ Punjab ਵੱਲੋਂ ਗ੍ਰੇਡੇਸ਼ਨ ਵੀ ਹੋਈ ਹੋਈ ਹੈ।
ਹੂੰ।
ਉਸ ਤੋਂ ਬਾਅਦ ਦੋ ਹਜ਼ਾਰ ਤੇਈ ਵਿੱਚ ਦੁਬਈ ਵਿੱਚ ਇੰਟਰਨੈਸ਼ਨਲ ਚੈਂਪੀਅਨਸ਼ਿਪ ਹੋਈ ਸੀ, ਜਿੱਥੇ ਮੇਰਾ ਸਿਲਵਰ ਮੈਡਲ ਆਇਆ। ਫਿਰ ਦੋ ਹਜ਼ਾਰ ਚੌਵੀ 'ਚ ਸਿਡਨੀ ਆਸਟ੍ਰੇਲੀਆ ਵਿੱਚ ਵਰਲਡ ਚੈਂਪੀਅਨਸ਼ਿਪ ਹੋਈ ਸੀ, ਜਿੱਥੇ ਮੇਰਾ ਗੋਲਡ ਮੈਡਲ ਆਇਆ। ਅਤੇ ਹੁਣ ਮਾਰਚ ਦੋ ਹਜ਼ਾਰ ਤੇਈ ਵਿੱਚ, ਸੋਰੀ ਪੱਚੀ ਵਿੱਚ Asian Pacific power lifting champion ਹੋਈ, ਜਿੱਥੇ ਮੇਰੇ ਤਿੰਨ ਮੈਡਲ ਆਏ, ਜਿਨ੍ਹਾਂ ਵਿੱਚ ਦੋ ਗੋਲਡ, ਇੱਕ ਬ੍ਰਾਊਨਜ਼ ਹੈ।
ਹੂੰ। ਸਫ਼ਰ ਕਿਵੇਂ ਸ਼ੁਰੂ ਹੋਇਆ ਵੀ ਜਦੋਂ ਸ਼ੁਰੂਆਤੀ ਦਿਨ ਸੀਗੇ, ਪਾਵਰ ਲਿਫਟਿੰਗ ਸ਼ੁਰੂ ਕੀਤੀ ਤੇ ਕਿਸ ਤਰੀਕੇ ਦਾ ਸਾਰਾ ਮਾਹੌਲ ਰਿਹਾ, ਕਿਵੇਂ ਜਜ਼ਬਾ ਆਇਆ ਕਿ ਪਾਵਰ ਲਿਫਟਿੰਗ ਹੀ ਕਰਨੀ ਆ ਆਪਾਂ?
ਹਾਂਜੀ ਜੀ। ਪਹਿਲਾਂ ਸ਼ੁਰੂ ਸ਼ੁਰੂ ਵਿੱਚ ਇੱਦਾਂ ਸੀਗਾ ਕਿ ਲੋਕਲ ਕਲੱਬਾਂ ਵਿੱਚ, ਜਿੰਮ ਵਗੈਰਾ ਵਿੱਚ ਕੰਪੀਟੀਸ਼ਨ ਖੇਡੀਦੇ ਸੀਗੇ। ਹੌਲੀ ਹੌਲੀ ਅਸੀਂ ਕੋਚਾਂ ਦੀ ਨਿਗਾਹ 'ਚ ਆ ਗਏ, ਫਿਰ ਉਹਨਾਂ ਨੇ ਸਾਨੂੰ ਮੋਟੀਵੇਟ ਕੀਤਾ, ਜਿਵੇਂ ਕਿ ਮੇਰੇ ਉਸਤਾਦ ਨੇ ਸਰਦਾਰ ਜਸਪ੍ਰੀਤ ਸਿੰਘ ਗੁਰਾਇਆ ਜੀ।
ਹੂੰ।
ਉਹ ਮੈਨੂੰ ਬਹੁਤ ਹੀ ਅੱਛੇ ਤਰੀਕੇ ਨਾਲ, ਬਹੁਤ ਹੀ ਟੈਕਨੀਕਲ ਤਰੀਕੇ ਨਾਲ ਗੇਮ ਕਰਵਾਉਂਦੇ ਨੇ, ਹਰ ਮੇਰੀ ਚੀਜ਼ ਨੂੰ ਨੋਟ ਕਰਦੇ ਨੇ, ਪ੍ਰੋਪਰ ਸ਼ਡਿਊਲ ਬਣਾ ਕੇ ਦਿੰਦੇ ਨੇ।
ਹੂੰ।
ਸੋ ਇੱਕ ਕੋਚ ਹੋਣਾ ਜ਼ਿੰਦਗੀ 'ਚ ਬਹੁਤ ਜ਼ਰੂਰੀ ਹੈ। ਹਾਂਜੀ।
ਬਿਲਕੁਲ ਬਿਲਕੁਲ।
ਕਿਉਂਕਿ ਕਹਿੰਦੇ ਕਿ ਕੋਚ ਹੀ ਹੁੰਦਾ ਜਿਹੜਾ ਹੀਰੇ ਨੂੰ ਤਰਾਸ਼ ਕੇ ਤੇ ਇੱਕ ਹੀਰਾ ਬਣਾਉਂਦਾ ਵੀ, ਕਿਉਂਕਿ ਜਿਹੜਾ ਪਾਵਰ ਲਿਫਟਿੰਗ ਹੈ ਕਾਫੀ ਜ਼ਿਆਦਾ ਟੈਕਨੀਕਲ ਗੇਮ ਆ ਜਾਂਦੀ ਹੈ।
ਬਿਲਕੁਲ ਜੀ।
ਇਕੱਲੇ ਇਕੱਲੇ ਆਪਾਂ ਨੂੰ ਸਹੀ ਤਰੀਕੇ ਦੇ ਮੀਨਸ ਪਤਾ ਹੋਣਾ ਚਾਹੀਦਾ ਵੀ ਕਿਸ ਤਰੀਕੇ ਨਾਲ ਆਪਾਂ ਸਾਰਾ ਕੁਝ ਕਰਨਾ, ਕਿਉਂਕਿ ਜੇ ਨਹੀਂ ਕਰਾਂਗੇ ਤਾਂ ਮਸਲ ਦੀ ਇੰਜਰੀ ਬਹੁਤ ਪਹਿਲਾਂ ਹੀ ਵੱਟ ਤੇ ਪਈ ਹੁੰਦੀ ਜੇਕਰ ਕੁਝ ਵੀ ਮਾੜਾ ਜਿਹਾ ਗਲਤ ਕੀਤਾ।
ਜੀ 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 ਬਿਲਕੁਲ। ਇਸੇ ਕਰਕੇ ਜੇ ਟੈਕਨੀਕ ਖਰਾਬ ਹੋ ਜਾਏ ਤਾਂ ਨਾਲ ਹੀ ਤੁਹਾਡੀ ਇੰਜਰੀ ਹੰਡਰਡ ਪਰਸੈਂਟ ਸ਼ੋਰ ਆ। ਇਸ ਕਰਕੇ ਸ- ਮੇਰੇ ਕੋਚ ਸਾਹਿਬ ਖੁਦ ਪਹਿਲਾਂ ਪਲੇਅਰ ਰਹੇ ਨੇ, ਖੁਦ ਉਹ ਕਾਮਨਵੈਲਥ ਵਰਲਡ ਚੈਂਪੀਅਨਸ਼ਿਪ ਖੇਡੇ ਹੋਏ ਨੇ।
ਹੂੰ ਹੂੰ
ਇਸ ਟਾਈਮ ਆਪਣੇ ਉਹ ਸਪੋਰਟਸ ਕੋਟੇ ਵਿੱਚ ਰੇਲਵੇ ਵਿੱਚ ਆਪਣੀ ਜੋਬ ਨਿਭਾ ਰਹੇ ਨੇ।
ਇੰਟਰਨੈਸ਼ਨਲ ਸਫ਼ਰ ਕਦੋਂ ਸ਼ੁਰੂ ਹੋਇਆ? ਕਿਉਂਕਿ ਪਾਵਰ ਲਿਫਟਿੰਗ ਜਦੋਂ ਇੰਡੀਆ ਲੈਵਲ ਤੇ ਕਰਦੇ ਹਾਂ ਅਲੱਗ ਗੱਲ ਹੈ, ਪਰ ਜਦੋਂ ਆਪਾਂ ਦੇਸ਼ ਤੋਂ ਬਾਹਰ ਜਾਂਦੇ, ਇੰਟਰਨੈਸ਼ਨਲ ਕਰਦੇ ਹਾਂ, ਉਹ ਸਾਰਾ ਸਫ਼ਰ ਕਿਸ ਤਰੀਕੇ ਦਾ ਰਿਹਾ?
ਹਾਂਜੀ। ਸਾਡੀ ਪ੍ਰੋਪਰ ਬਕਾਇਦਾ ਇੱਥੋਂ ਸਿਲੈਕਸ਼ਨ ਹੁੰਦੀ ਹੈ, ਜਿਵੇਂ ਕਿ ਲਾਸਟ ਟਾਈਮ ਆਪਾਂ ਸੀਨੀਅਰ ਨੈਸ਼ਨਲ ਜਾਂ ਨੈਸ਼ਨਲ ਖੇਡੇ ਸੀਗੇ, ਉਹਨਾਂ ਵਿੱਚੋਂ ਸਾਨੂੰ ਫਿਰ ਜਿਨ੍ਹਾਂ ਦੇ ਫਸਟ ਪੋਜੀਸ਼ਨ ਜਾਂ ਸੈਕਿੰਡ ਪੋਜੀਸ਼ਨ ਆਈ ਹੁੰਦੀ ਉਹਨਾਂ ਨੂੰ ਚੱਕਦੇ ਨੇ ਅਤੇ ਬਕਾਇਦਾ ਉਹਨਾਂ ਦਾ ਕੈਂਪ ਲੱਗਦਾ ਹੈ ਪੰਦਰਾਂ ਵੀਹ ਦਿਨ ਦਾ।
ਹੂੰ
ਫਿਰ ਜਿਵੇਂ ਪਹਿਲਾ ਮੇਰਾ ਟੂਰਨਾਮੈਂਟ ਸੀਗਾ ਦੋ ਹਜ਼ਾਰ ਤੇਈ 'ਚ ਦੁਬਈ 'ਚ, ਉੱਥੇ ਬਹੁਤ ਅੱਛਾ ਸੀਗਾ, ਪ੍ਰੋਪਰ ਸਾਡੀ ਇੰਡੀਆ ਟੀਮ ਗਈ ਸੀ। ਉੱਥੇ ਅਮੈਰੀਕਾ, ਜਰਮਨੀ, ਕੈਨੇਡਾ ਸਾਰੀਆਂ ਟੀਮਾਂ ਆਈਆਂ ਸੀਗੀਆਂ। ਬਕਾਇਦਾ ਹੁਣ ਜਿਹੜਾ ਆਸਟ੍ਰੇਲੀਆ ਮੈਲਬਨ ਵਿੱਚ ਹੋਇਆ, ਇੱਥੇ ਵੀ ਲਗਭਗ ਪੰਦਰਾਂ ਪੰਦਰਾਂ ਕੰਟਰੀਆਂ ਆਈਆਂ ਸੀਗੀਆਂ, ਜਿਵੇਂ ਜਿਨ੍ਹਾਂ ਵਿੱਚ ਵੱਡੀਆਂ ਕੰਟਰੀਆਂ New Zealand, China, Japan, India ਹੋ ਗਿਆ ਆਪਣਾ, ਸ਼੍ਰੀਲੰਕਾ, ਪਾਕਿਸਤਾਨ ਵੀ ਸੀ।
ਹੂੰ ਹੂੰ ਬਾਈ ਜੀ, ਕਿਵੇਂ ਦਾ ਲੱਗਦਾ ਵੀ ਜਦੋਂ ਇੰਨੀਆਂ ਕੰਟਰੀਆਂ ਦੇ ਵਿੱਚ ਆਪਾਂ ਇੱਕ ਇੰਡੀਆ ਨੂੰ ਰੀਪ੍ਰਜੈਂਟ ਕਰਦੇ ਹਾਂ, ਪੰਜਾਬ ਜਾ ਕੇ ਰੀਪ੍ਰਜੈਂਟ ਕਰਦੇ ਹਾਂ, ਵੀ ਸਰਬ ਰੰਧਾਵਾ ਜੀ ਆਏ ਨੇ, ਜਦੋਂ ਨਾਮ ਅਨਾਉਂਸ ਹੁੰਦਾ ਕਿਹੋ ਜਿਹਾ ਮਹਿਸੂਸ ਹੁੰਦਾ ਉਸ ਸਮੇਂ ਦੇ ਉੱਤੇ ਵੀ, ਮਤਲਬ ਪ੍ਰਾਊਡ ਮੂਮੈਂਟ ਜਿੱਦਾਂ ਕਹਿ ਸਕਦੇ ਆਪਾਂ?
ਹਾਂਜੀ, ਬਿਲਕੁਲ ਜੀ। ਜਦੋਂ ਕਹਿ ਦਿੰਦੇ ਨੇ ਕਿ next lifter Sarabjit Singh from India, ਉਹ ਜਦੋਂ ਬੋਲਦੇ ਨੇ ਕਿ ਫਰੋਮ ਇੰਡੀਆ, ਤੇ ਮਨ ਨੂੰ ਉਦੋਂ ਹੀ ਬੜੀ ਖੁਸ਼ੀ ਹੁੰਦੀ ਹੈ ਕਿ ਨਾਲ ਕੰਟਰੀ ਨੂੰ ਰੀਪ੍ਰਜੈਂਟ ਕਰ ਰਹੇ ਆ ਅਤੇ ਕੰਟਰੀ ਦਾ ਨਾਮ ਹੋ ਰਿਹਾ।
ਹੂੰ ਹੂੰ ਪਰ ਚਲੋ ਕੰਟਰੀ ਦਾ ਨਾਮ ਹੋ ਰਿਹਾ, ਆਪਾਂ ਨੂੰ ਪ੍ਰਾਊਡ ਹੋ ਰਿਹਾ, ਪਰ ਕੰਟਰੀ ਰਿਵਰਟ ਕੁਛ ਕਰ ਰਹੀ ਹੈ, ਕੁਛ ਇਹਦਾ ਪੇ ਬੈਕ ਕਰ ਰਹੀ ਹੈ?
ਨਹੀਂ, ਫਿਲਹਾਲ ਤਾਂ ਪੱਲਿਓਂ ਕਰ ਰਹੇ ਜੀ ਸਾਰਾ ਕੁਛ, ਕਿਉਂਕਿ ਮੈਂ ਵੀ ਇੱਕ ਸਧਾਰਨ ਫੈਮਿਲੀ ਵਿੱਚੋਂ ਹਾਂ।
ਹੂੰ
ਫੈਮਿਲੀ ਇੰਨਾ ਖਰਚਾ ਨਹੀਂ ਕਰ ਸਕਦੀ ਅਫੋਰਡ। ਮੇਰੇ ਪਿੰਡ ਵਾਲੇ ਜਿਹੜੇ ਐਨ ਆਰ I ਵੀਰ ਨੇ ਕੁਛ, ਉਹ ਮੈਨੂੰ ਹੈਲਪ ਭੇਜ ਦਿੰਦੇ ਨੇ ਜਦੋਂ ਜਾਣਾ ਹੁੰਦਾ ਬਾਹਰ ਮੈਂ ਖੇਡਣ।
ਹੂੰ ਹੂੰ
ਸੋ ਮੇਰਾ ਸਾਥ ਦੇ ਰਹੇ ਨੇ ਪਿੰਡ ਵਾਲੇ।
ਕੁਛ ਪੰਜਾਬ ਗੌਰਮੈਂਟ ਵੱਲੋਂ ਕੁਛ ਸਹਾਇਤਾ ਮਿਲਦੀ ਹੋਵੇ ਵੀ ਜਦੋਂ ਇੱਕ ਇੰਟਰਨੈਸ਼ਨਲ ਪਲੇਅਰ ਬੰਦਾ ਬਣ ਜਾਂਦਾ, ਉਸ ਤੋਂ ਬਾਅਦ ਫਿਰ ਗੋਲਡ ਮੈਡਲ ਵੀ ਆ ਜਾਣ ਦੋ ਦੋ, ਤੇ ਕੁਛ ਮਤਲਬ ਸਹਾਇਤਾ ਹੋਵੇ ਜਾਂ ਕਹਿ ਲਓ ਕੁਛ ਮੀਨਸ ਫਾਇਦਾ ਤਾਂ ਹੋਵੇ ਕਿ ਜਦੋਂ ਆਪਾਂ ਇੱਕ ਇੰਡੀਆ ਲੈਵਲ 'ਤੇ ਰੀਪ੍ਰਜੈਂਟ ਕਰ ਰਹੇ ਹਾਂ ਪੂਰੇ ਵਰਲਡ ਦੇ ਵਿੱਚ ਤੇ।
ਹਾਂਜੀ। ਜੀ ਜੀ। ਜਿਹੜੀ ਪੰਜਾਬ ਸਰਕਾਰ ਹੈ ਨਾ, ਇਸ ਟਾਈਮ ਪਿਛਲੇ ਤਿੰਨ ਸਾਲ ਤੋਂ ਬਹੁਤ ਹੀ ਅੱਛਾ ਕੰਮ ਕਰਦੀ ਆ ਰਹੀ ਹੈ। ਨਸ਼ੇ ਨੂੰ ਦੂਰ ਕਰ ਰਹੀ ਹੈ, ਨਸ਼ੇ ਜਿਹੜੇ ਵੇਚਦੇ ਨੇ ਉਹਨਾਂ ਦੇ ਘਰ ਢਾਹ ਰਹੇ ਨੇ, ਹੈ ਨਾ, ਅਤੇ ਨੌਕਰੀਆਂ ਵੰਡ ਰਹੇ ਨੇ।
ਹੂੰ
ਮੇਰੀ ਪਿਛਲੇ ਤਿੰਨ ਸਾਲ ਤੋਂ ਬਹੁਤ ਹੀ ਜ਼ਿਆਦਾ ਕੋਸ਼ਿਸ਼ ਚੱਲਦੀ ਪਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮਿਲਣ ਦੇ ਬਾਰੇ। ਕੋਸ਼ਿਸ਼ਾਂ ਕਰੀ ਜਾ ਰਿਹਾ, ਬਟ ਮਾੜੀ ਕਿਸਮਤ ਹੈ ਕਿ ਉਹਨਾਂ ਦੇ ਨਾਲ ਮਿਲਾਪ ਹੀ ਨਹੀਂ ਹੋ ਰਿਹਾ।
ਹੂੰ
ਸੋ ਮੇਰੀ ਮੁੱਖ ਮੰਤਰੀ ਸਾਹਿਬ ਨੂੰ ਇਹੀ ਬੇਨਤੀ ਕਿ ਜੇ ਉਹ ਵੀਡੀਓ ਦੇਖ ਰਹੇ ਨੇ, ਮੈਨੂੰ ਮਿਲੋ, ਮੈਨੂੰ ਮਿਲਣ ਦਾ ਟਾਈਮ ਦਿਓ ਅਤੇ ਮੇਰੀਆਂ ਖੇਡ ਪ੍ਰਾਪਤੀਆਂ ਅਤੇ ਪੜ੍ਹਾਈ ਦੇ ਅਕੋਰਡਿੰਗ ਮੈਨੂੰ ਕਿਸੇ ਸਰਕਾਰੀ ਜਗ੍ਹਾ ਵਿੱਚ ਮੌਕਾ ਦਿੱਤਾ ਜਾਵੇ।
ਬਈ ਇੰਟਰਨੈਸ਼ਨਲ ਸਫ਼ਰ ਕਿਸ ਤਰੀਕੇ ਦਾ ਰਿਹਾ? ਕੁਛ ਘੈਂਟ ਕੁਛ ਹੋਇਆ ਹੋਵੇ, ਮਤਲਬ ਵਾਕਿਆ ਇੱਦਾਂ ਦਾ ਹੋਇਆ ਹੋਵੇ ਵੀ ਜਿਹੜਾ ਕਦੇ ਭੁੱਲ ਨਹੀਂ ਸਕੇ ਹਾਲੇ ਤੀਕ?
ਇਸ ਵਾਰੀ ਤਾਂ ਮੌਤ ਦੇ ਮੂੰਹ ਚੋਂ ਨਿਕਲਿਆ ਮੈਂ ਨਾ ਉੱਥੇ।
ਹੂੰ।
ਜਿਵੇਂ ਸ ਮੇਰਾ weight ਸੀਗਾ ਅੱਠ ਕਿੱਲੋ ਜ਼ਿਆਦਾ ਜਦੋਂ ਮੈਂ ਖੇਡਣ ਜਾਣਾ ਸੀ, ਅਤੇ ਉਹ ਮੈਨੂੰ ਘਟਾਉਣਾ ਪੈਣਾ ਕਿਉਂਕਿ ਮੈਂ ਛੋਟੇ weight 'ਚ ਐਂਟਰੀ ਭਰੀ ਸੀ ਆਪਣੀ।
ਹੂੰ। ਹੂੰ।
ਅਤੇ ਪਹਿਲਾਂ ਤਾਂ ਪੰਜ ਛੇ ਦਿਨ ਕੁਝ ਖਾਧਾ ਨਹੀਂ ਮੈਂ, ਰੋਟੀ ਵਗੈਰਾ। ਲਾਸਟ ਵਾਲੇ ਦੋ ਦਿਨ ਤਾਂ ਪਾਣੀ ਵੀ ਛੱਡਤਾ ਸੀ, ਸਾਰੀ ਬੋਡੀ ਖਤਮ, ਯਾਨੀ ਕਿ ਪਾਣੀ ਵੀ ਖਤਮ ਅੰਦਰੋਂ, ਜ਼ੋਰ ਵੀ ਖਤਮ। ਕੁਦਰਤੀ ਐਤਕੀ ਕੰਪੀਟੀਸ਼ਨ ਤੋਂ ਚਾਰ ਕੁ ਘੰਟੇ ਪਹਿਲਾਂ ਮੈਨੂੰ ਲੂਜ਼ ਮੋਸ਼ਨ ਲੱਗ ਗਏ।
ਅੱਛਾ।
ਹਾਂਜੀ, ਚਲੋ ਮੈਂ ਕਿਹਾ ਹੋ ਗਿਆ ਕੰਮ ਖਤਮ ਹੁਣ ਤੇ ਪੂਰਾ।
ਹੂੰ।
ਜਦੋਂ ਪੰਦਰਾਂ ਵੀਹ ਮਿੰਟ ਪਹਿਲਾਂ ਵਾਰਮ ਅਪ ਸਟਾਰਟ ਹੋਣ ਲੱਗਾ, ਮੈਨੂੰ ਵੋਮਟਿੰਗ ਆ ਗਈਆਂ ਦੋ।
ਹੂੰ।
ਠੀਕ ਹੈ ਜੀ, ਅਤੇ ਸਰੀਰ 'ਚ ਰਿਹਾ ਹੀ ਨਹੀਂ ਨਾ ਕੁਛ ਪਾਣੀ ਨਾ ਕੁਛ। ਫਿਰ ਉਹਨਾਂ ਦੀ ਜਿਹੜੀ ਔਰਗਨਾਈਜੇਸ਼ਨ ਸੀਗੀ ਉਹ ਸਾਡੇ ਕੋਲ ਆਈ ਕਿ ਉਹਨਾਂ ਨੇ ਦੇਖਿਆ ਕਿ ਇੱਕ ਇੰਡੀਅਨ ਪਲੇਅਰ ਤਾਂ ਬਹੁਤ ਜ਼ਿਆਦਾ ਬਿਮਾਰ ਹੈ, ਸਿੱਕ ਹੈ, ਵੋਮਟਿੰਗ ਕਰ ਰਿਹਾ। ਉਹਨਾਂ ਨੇ ਮੈਨੂੰ ਕਹਿ ਤਾ ਸੀ ਕਿ ਤੂੰ ਰਹਿਣ ਦੇ ਕਰਨ ਨੂੰ, ਕਿ ਤੂੰ ਬਹੁਤ ਇਸ ਟਾਈਮ ਤੇਰੀ ਵੀਕਨੈਸ ਹੈ, ਐਵੇਂ ਕੋਈ ਅਣਹੋਣੀ ਨਾ ਹੋ ਜਾਏ, ਕਿ ਤੇਰੀ ਜਾਨ ਨੂੰ ਖਤਰਾ ਹੈ।
ਹੂੰ।
ਸੋ ਮੈਂ ਕਿਹਾ ਮੈਨੂੰ ਦਸ ਮਿੰਟ ਦਿਓ, ਮੈਂ ਥੋੜ੍ਹਾ ਸੋਚਣਾ ਪਲੀਜ਼। ਚਲੋ ਮੈਂ ਠੀਕ ਨਹੀਂ ਸੀਗਾ, ਫਿਰ ਮੈਂ ਦਸ ਮਿੰਟ ਸੋਚਿਆ। ਫਿਰ ਮੈਂ ਉਹਨਾਂ ਨੂੰ ਜਾ ਕੇ ਕਿਹਾ ਕਿ ਮੈਂ ਪਿਛਲੇ ਪੰਜ ਛੇ ਦਿਨ ਤੋਂ ਕੁਝ ਖਾਧਾ ਨਹੀਂ ਹੈ, ਪੀਤਾ ਨਹੀਂ ਹੈ, ਠੀਕ ਹੈ, ਕੋਈ ਦਸ ਬਾਰਾਂ ਹਜ਼ਾਰ ਹਜ਼ਾਰ ਕਿਲੋਮੀਟਰ ਅਸੀਂ ਸਫ਼ਰ ਕਰਕੇ ਆਏ ਇੰਨਾ ਨਾ, ਫਿਰ ਪਿਛਲੇ ਪੰਜ ਸੱਤ ਮਹੀਨੇ ਦੀ ਲਗਾਤਾਰ ਕੰਟੀਨਿਊ ਟ੍ਰੇਨਿੰਗ ਚੱਲ ਰਹੀ ਹੈ।
ਹੂੰ, ਟਰੈਵਲ ਕਰਕੇ ਆਏ ਬਿਲਕੁਲ।
ਸੋ ਇੰਨੀ ਕੁ ਛੋਟੀ ਜਿਹੀ ਪ੍ਰੋਬਲਮ ਕਰਕੇ ਹੁਣ ਮੈਂ ਪਿੱਛੇ ਤਾਂ ਹਟਣ ਨਹੀਂ ਵਾਲਾ, ਮੈਂ ਤਾਂ ਖੇਡਣਾ ਜੀ, ਖੇਡ ਕੇ ਜਾਵਾਂਗਾ, ਜਿੱਤਾਂ ਜਾਂ ਹਾਰਾਂ, ਬਸ ਇਹ ਨਾ ਹੋਵੇ ਕਿ ਮੈਂ ਉੱਥੇ ਜਾ ਕੇ ਸੋਚਾਂ ਕਿ ਨਹੀਂ ਮੇਰੇ ਕੋਲ ਖੇਡਿਆ ਨਹੀਂ ਗਿਆ।
ਹੂੰ। ਇਹ ਰੱਬ ਹਾਂ।
ਹਾਂਜੀ, ਹੁਣ ਤਾਂ ਮੈਂ ਕਿਹਾ ਮੈਨੂੰ ਭਾਵੇਂ ਵੱਢ ਕੇ ਲਾ ਦਿਓ ਇੱਥੇ, ਮੈਂ ਤਾਂ ਵੀ ਖੇਡ ਲੈਣਾ।
ਹੂੰ। <laughs> ਤੇ ਕਿੰਨੇ ਦੀ ਫਿਰ ਜਿਹੜੀ ਕੀ ਆ weight category 'ਚ ਤੁਸੀਂ ਖੇਡੇ ਤੇ ਕਿੰਨਾ ਜਿਹੜਾ weight ਉਸ ਸਮੇਂ ਜਦੋਂ ਚੱਕਿਆ? ਕਿਉਂਕਿ ਜਦੋਂ ਲੂਜ਼ ਮੋਸ਼ਨ ਤੇ ਵੋਮਟਿੰਗ ਹੋ ਜਾਂਦੀ ਤਾਂ ਬੰਦਾ ਇੱਕ ਹਿਸਾਬ ਨਾਲ ਅੱਧਾ ਰਹਿ ਜਾਂਦਾ ਉਸ ਸਮੇਂ।
ਹਾਂਜੀ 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 ਮੈਂ ਕਿਹਾ ਜੀ ਖਤਮ ਹੀ ਸੀਗਾ ਕੰਮ। ਉੱਥੇ ਸਭ ਤੋਂ ਪਹਿਲਾਂ ਸਾਡੀ ਸਕੁਐਟ ਹੋਈ ਹੈ।
ਹੂੰ।
ਠੀਕ ਹੈ ਜੀ, ਸਕੁਐਟ ਵਿੱਚ ਮੈਂ ਇੱਕ ਸੌ ਪਝੱਤਰ ਕੇ ਜੀ ਲਿਫਟ ਕੀਤਾ।
ਕਿਆ ਬਾਤ ਹੈ। ਹੂੰ।
ਠੀਕ ਹੈ ਜੀ, ਫਿਰ ਬੈਂਚ ਹੋਈ ਹੈ, ਬੈਂਚ ਵਿੱਚ ਇੱਕ ਸੌ ਪੰਜ ਕਿਲੋ, ਅਤੇ ਫਿਰ ਡੈੱਡ ਲਿਫਟ ਹੋਈ ਹੈ, ਉਹਦੇ ਵਿੱਚ ਇੱਕ ਸੌ ਪਚਾਨਵੇਂ ਕਿਲੋ ਲਿਫਟ ਕੀਤਾ ਜੀ।
ਹੂੰ।
ਟੋਟਲ ਮੇਰਾ ਕੋਈ ਚਾਰ ਸੌ ਸੱਤਰ ਕੁ ਸਕੋਰ ਬਣਿਆ ਸੀਗਾ। ਮਤਲਬ ਕਿ weight ਮੇਰਾ ਆਪਣਾ ਸੀਗਾ ਜਿਹੜਾ ਰਹਿ ਗਿਆ ਉਹ ਸਿਕਸਟੀ ਸੈਵਨ ਪੁਆਇੰਟ ਸਮਥਿੰਗ ਸੀਗਾ।
ਹੂੰ।
ਅਤੇ ਉਹਨਾਂ ਨੂੰ ਜਦੋਂ ਪਤਾ ਲੱਗਿਆ ਨਾ ਕਿ ਇਹ ਮੁੰਡਾ ਬਿਮਾਰ ਹੈ ਜਾਂ ਵੋਮਟਿੰਗ ਸਾਰਾ ਕੁਛ ਕਰਕੇ ਨਾਲ ਵੀ ਫਿਰ ਵੀ ਕਰ ਰਿਹਾ, ਅਤੇ ਉੱਧਰ ਦੀ ਜਿਹੜੀ ਕਰਾਊਡ ਸੀਗੀ ਸਾਹਮਣੇ, ਦਰਸ਼ਕ ਬੈਠੇ ਸੀਗੇ, ਉਹ ਬਹੁਤ ਯਾਨੀ ਕਿ ਮੈਨੂੰ ਮੋਟੀਵੇਟ ਕਰ ਰਹੇ ਸੀ। ਨਾਲੇ ਉਹ ਮਾਈਕ 'ਚ ਅਨਾਊਂਸ ਕਰ ਰਹੇ ਸੀਗੇ ਕਿ ਇੰਡੀਅਨ ਪਲੇਅਰ ਆਇਆ ਤਾਂ ਹੈਗਾ ਪਰ ਆਪਣੀ ਜਾਨ 'ਤੇ ਖੇਡ ਕੇ ਇਸ ਟਾਈਮ ਖੇਡ ਰਿਹਾ।
ਸਾਰੀ ਜਿਹੜੀ ਗੇਮ ਆ ਖੜੀ ਡਾਈਟ ਦੇ ਸਿਰ ਤੇ।
ਜੀ ਜੀ ਡਾਈਟ 'ਚ ਮੇਰੇ ਜ਼ਿਆਦਾ ਮੈਂ ਕਹਾਂਗਾ ਕਿ ਜ਼ੋਰ ਵਾਲੀ ਗੇਮ ਹੈ ਅਤੇ ਨੋਨ ਵੈਜ ਖਾਣਾ ਪੈਣਾ ਜੀ।
ਹੂੰ।
ਨੋਨ ਵੈਜ ਆ ਜਿਹੜਾ ਉਹ ਮੇਰੇ ਫਾਦਰ ਸਾਹਿਬ ਖੁਦ ਮੈਨੂੰ ਤਿਆਰ ਕਰਕੇ ਦਿੰਦੇ ਨੇ, ਜਿਵੇਂ ਬੱਕਰਾ ਹੋ ਗਿਆ, ਫਿਸ਼ ਹੋ ਗਈ, ਅਤੇ ਘਰ ਦੀ ਖੁਰਾਕ ਹੈ ਦੁੱਧ, ਘਿਓ, ਮੱਖਣ।
ਹੂੰ। ਕਿਹੋ ਜਿਹਾ ਲੱਗਦਾ ਜਦੋਂ ਸਾਰਾ ਟੱਬਰ ਨਾਲ ਰਲਦਾ, ਸਪੋਰਟ ਕਰਦਾ ਪੂਰੀ, ਤੇ ਫਿਰ ਆਪਾਂ ਮੁੱਲ ਮੋੜ ਕੇ ਦਿੰਦੇ ਘਰਦਿਆਂ ਨੂੰ ਵੀ ਗੋਲਡ ਮੈਡਲ ਜਦੋਂ ਜਿੱਤ ਕੇ ਆਉਂਦੇ ਹਾਂ, ਵੀ ਸਾਰਾ ਪਿੰਡ ਮਾਣ ਕਰਦਾ ਉਸ ਸਮੇਂ।
ਹਾਂਜੀ ਹਾਂਜੀ ਖੁਸ਼ੀ, ਪੂਰਾ ਪਿੰਡ, ਪੂਰਾ ਇਲਾਕਾ, ਸਾਰੇ ਕੋਚ ਸਾਹਿਬ, ਯਾਰ ਦੋਸਤ, ਮਿੱਤਰ, ਸਾਰਿਆਂ ਨੂੰ ਮਾਣ ਹੁੰਦਾ ਕਿ ਯਾਰ ਜੇ ਅਸੀਂ ਨਹੀਂ ਕੁਛ ਕਰ ਪਾਏ ਤਾਂ ਸਾਡਾ ਦੋਸਤ, ਸਾਡਾ ਪੁੱਤਰ, ਸਾਡੇ ਪਿੰਡ ਦਾ ਮੁੰਡਾ ਕਰ ਰਿਹਾ।
ਅੱਜ ਦੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਵੀ ਜਿਹੜਾ ਨਸ਼ਿਆਂ ਦੇ ਵਿੱਚ ਜਾ ਰਿਹਾ, ਗੇਮਾਂ ਦੇ ਵੱਲੋਂ ਦੂਰ ਹੋਈ ਜਾਂਦੇ ਨੇ ਤੇ ਆਪਣੀ ਜਵਾਨੀ ਖਰਾਬ ਕਰੀ ਜਾ ਰਹੇ?
ਮੇਰੀ ਨੌਜਵਾਨ ਵੀਰਾਂ ਨੂੰ ਇਹੀ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਖੇਡਾਂ ਵੱਲ ਧਿਆਨ ਦਿਓ, ਫੋਨਾਂ ਦਾ ਖਹਿੜਾ ਛੱਡ ਦਿਓ। ਫੋਨ ਹੀ ਆ ਜਾਂ ਗਲਤ ਸੰਗਤ ਹੀ ਆ ਜਿਹੜੀ ਤੁਹਾਨੂੰ ਨਸ਼ਿਆਂ 'ਚ ਲਾ ਦਿੰਦੀ ਹੈ। ਅਗਰ ਤੁਹਾਨੂੰ ਕੋਈ ਗਲਤ ਸੰਗਤ ਮਿਲਦੀ ਤਾਂ ਉਹਨੂੰ ਛੱਡ ਦਿਓ, ਨਸ਼ੇ ਛੱਡੋ, ਗੇਮਾਂ ਖੇਡੋ, ਵੱਧ ਤੋਂ ਵੱਧ ਇੰਡੀਆ ਲਈ ਮੈਡਲ ਲੈ ਕੇ ਆਓ, ਪੰਜਾਬ ਲਈ ਮੈਡਲ ਲੈ ਕੇ ਆਓ।
ਬਹੁਤ ਬਹੁਤ ਸ਼ੁਕਰੀਆ ਸਰਬਜੀਤ ਬਾਈ, ਬਹੁਤ ਵਧੀਆ ਲੱਗਿਆ ਗੱਲਬਾਤ ਕਰਕੇ ਸਰਬਜੀਤ ਸਰ ਨਾਲ ਤੇ ਜਾਣਿਆ ਵੀ ਕਿਸ ਤਰੀਕੇ ਨਾਲ ਉਹਨਾਂ ਦਾ ਸਫ਼ਰ ਰਿਹਾ ਪਾਵਰ ਲਿਫਟਿੰਗ ਦੇ ਵਿੱਚ, ਕਿਹੜੀਆਂ ਕਿਹੜੀਆਂ ਔਕੜਾਂ ਇਹਨਾਂ ਨੂੰ ਆਈਆਂ, ਕਿਸ ਤਰੀਕੇ ਨਾਲ ਜਿਹੜਾ ਸਾਰਾ ਸਫ਼ਰ ਹੈ ਉਸ ਨੂੰ ਮੈਨੇਜ ਕੀਤਾ, ਇੰਟਰਨੈਸ਼ਨਲ ਲੈਵਲ ਤੱਕ ਪਹੁੰਚੇ ਨੇ ਤੇ ਜਿਹੜੇ ਉੱਥੇ ਜਾ ਕੇ ਵੀ ਮੈਡਲ ਜਿੱਤੇ ਨੇ। ਤੇ ਅਸੀਂ ਉਮੀਦ ਕਰਦੇ ਹਾਂ ਵੀ ਤੁਸੀਂ ਵੀ ਇਸ ਸਟੋਰੀ ਤੋਂ ਕੁਛ ਨਾ ਕੁਛ ਪ੍ਰਭਾਵਿਤ ਹੋਏ ਹੋਵੋਗੇ ਤੇ ਕੁਛ ਆਪਣੇ ਜੀਵਨ ਦੇ ਵਿੱਚ ਇਹਨੂੰ ਢਾਲਣਾ ਚਾਹੋਗੇ ਤੇ ਤੁਸੀਂ ਵੀ ਆਪਣੇ ਫਿਊਚਰ 'ਚ ਕੁਛ ਨਾ ਕੁਛ ਵਧੀਆ ਕਰੋਗੇ। ਤੇ ਇੱਦਾਂ ਦੀ ਹੋਰ ਜ- ਅ, ਵਧੀਆ ਵਧੀਆ ਸਟੋਰੀਜ਼ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ। The city headlines, cameraman Sewa Singh ਦੇ ਨਾਲ ਮੈਂ ਅੰਬਰਵੀਰ, thank you.